ਸੋਹੀਆ ਸਬਨਾ ਦਾ ਵੇਸਾ ਹੋ ਸੱਜਣਾ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਸਾਹ ਹੋ ਜਿਸ ਪਾਸ ਬਹਿਟਿਆ ਸੋਹੀਆ ਸਬਨਾੰਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੋ ਜਾਨ ਪਾਉ ਭਗਤ ਕਾਸ਼ੁ ਜਾਨ ਤਾ ਕਉ ਆਚਰ ਜੋ ਕਾਹੋ ਯੋ ਜਾਲ ਜਲ ਮਹਿ ਪੈਸ ਨ ਨਿਕਸਾ ਤਿਓ ਟੋਰੇ ਮਿਲੇ ਜੋ ਜਾਨ ਪਾਓ ਭਗਤ ਕਾਸ਼ ਜਨ ਤਾ ਕਉ ਆਚਰ ਜੁ ਕਾਹੋ जाल जल जल है पैसे न निकुसा त्यों टोरे मिले जुलाहो हार के लोग ਮਤ ਤੋ ਮੱਤੇ ਕਾ ਪੋਰਾ ਜਾ ਤਾਨ ਕਾਸੀ ਤਜੇ ਕਬੀਰ ਰਮਈਆ ਕਹਾਨੇ ਹੋ ਰਹਾ ਰਹਾ ਕਹਤ ਕਬੀਰ ਸੁਨੋ ਰੇ ਲੋਈ ਪਰਮ ਨ ਰੱਬਾ ਕੋਈ ਕਿਆ ਕਾਸੀ ਕਿਆ ਉਖਰ ਮਗਹਾਰੇ ਰਾਮੁਰਦਾ ਜਾ ਹੋਈ कहत कबीर सुन हो रे लोई परम न पुल्लाह कोई क्या काशी क्या उखर मगहर ਇਰਾ ਮੁਰਦਾ ਜੋ ਹੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਜਾਨ ਭਾਉ ਭਗਤ ਕਾਸ਼ ਜਾਨਾ ਤਾ ਕਉ ਅਚਰ ਜੁ ਕਾ ਹੋ ਜੋ ਜਲ ਜਲ ਮਹਿ ਪੈਸ ਨ ਨਿਕਸੈ ਤਿਉ ਢੋਰੇ ਮਿਲਿਓ ਜੁਲਾ ਹੋ ਰਾਗਤਨਾਸਰੀ ਬਾਣੀ ਭਗਤ ਕਬੀਰ ਜੀ ਕੀ